ਇਸ ਪੌੜੀ ਦਾ ਪਾਠ ਐਤਵਾਰ ਤੋਂ ਸ਼ੁਰੂ ਕਰਨਾ, 10 ਦਿਨਾਂ ਵਿੱਚ 5000 ਪਾਠ ਕਰਨਾ, ਅਤੀਸਾਰ ਅਤੇ ਸੰਗ੍ਰਹਿਣੀ ਰੋਗ ਨਾਸ਼ ਹੋਵੇ। ਇਸ ਤਰ੍ਹਾਂ ਦੇ ਗਿਆਨਵਰਧਕ ਵੀਡੀਓ ਵੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਵੀਡੀਓ ਨੂੰ ਲਾਈਕ ਕਰੋ। ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ। ਪੌੜੀ 28ਵੀਂ। ਮੁੰਦਾ ਸੰਤੋਖ ਸਰਮ ਪਤ ਝੋਲੀ, ਧਿਆਨ ਕੀ ਕਰੇ ਵਿਭੂਤ। ਖਿੰਥਾ ਕਾਲ ਕੁਆਰੀ ਕਾਇਆ, ਜੁਗਤ ਡੰਡਾ ਪ੍ਰਤੀਤ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਆਦੇਸ਼ ਤਿਸੈ ਆਦੇਸ਼। ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ਼। ਵਿਆਖਿਆ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਹੇ ਮਨੁੱਖ ਜੋਗੀ, ਤੂੰ ਸੰਤੋਖ ਰੂਪੀ ਮੁੰਦਰਾਂ, ਸ਼ਰਮ ਰੂਪੀ ਖੱਪਰ, ਪਾਪਾਂ ਤੋਂ ਰਹਿਤ ਹੋ ਕੇ ਲੋਕ ਪਰਲੋਕ ਵਿੱਚ ਬਣਾਈ ਜਾਣ ਵਾਲੀ ਇੱਜ਼ਤ ਰੂਪੀ ਝੋਲੀ ਬਣਾ ਅਤੇ ਸਰੀਰ ਨੂੰ ਪ੍ਰਭੂ ਦੀ ਨਾਮ ਸਿਮਰਨ ਰੂਪੀ ਵਿਭੂਤੀ ਲਾ ਕੇ ਰੱਖ। ਮੌਤ ਨੂੰ ਯਾਦ ਕਰਨਾ ਤੇਰੀ ਗੋਦੜੀ ਹੈ। ਸਰੀਰ ਦਾ ਪਵਿੱਤਰ ਰਹਿਣਾ ਜੋਗ ਜੁਗਤੀ ਹੈ। ਅਕਾਲ ਪੁਰਖ ਉੱਪਰ ਪੱਕਾ ਵਿਸ਼ਵਾਸ ਤੇਰਾ ਡੰਡਾ ਹੈ। ਇਹਨਾਂ ਸਭ ਸਦਾਚਾਰਾਂ ਨੂੰ ਗ੍ਰਹਿਣ ਕਰਨਾ ਹੀ ਅਸਲੀ ਜੋਗੀ ਭੇਖ ਹੈ। ਆਈ ਪੰਥੀ, ਇਹ ਨਾਥ ਪੰਥੀ ਫਿਰਕੇ ਦੀਆਂ 12 ਸ਼ਾਖਾਵਾਂ ਵਿੱਚੋਂ ਨੌਵੀਂ ਸ਼ਾਖਾ ਮੰਨੀ ਜਾਂਦੀ ਹੈ। ਇਹ ਪੰਥ ਦੇ ਜੋਗੀਆਂ ਦੇ ਨਾਮ ਆਖਰੀ ਅੱਖਰ ਈ ਹੋਣ ਨਾਲ ਇਹ ਪੰਥ ਆਈ ਪੰਥੀ ਮਸ਼ਹੂਰ ਹੋ ਗਿਆ, ਜਿਵੇਂ ਬਾਲ ਗੁੰਡਾਈ ਨਾਥ, ਸੁਰਜਾਈ ਨਾਥ, ਕਰਕਾਈ ਨਾਥ ਆਦਿ। ਇਹ ਪੰਥ ਜੋਗੀਆਂ ਵਿੱਚ ਸ੍ਰੇਸ਼ਟ ਹੀ ਮੰਨਿਆ ਜਾਂਦਾ ਹੈ। ਸੰਸਾਰ ਦੇ ਸਭ ਜੀਵਾਂ ਵਿੱਚ ਤੇਰਾ ਪ੍ਰੇਮ ਹੋਵੇ, ਭਾਵ ਉਹਨਾਂ ਦੇ ਦੁੱਖ ਸੁੱਖ ਨੂੰ ਤੂੰ ਆਪਣਾ ਦੁੱਖ ਸੁੱਖ ਮਹਿਸੂਸ ਕਰੇਂ, ਇਹੀ ਤੇਰਾ ਆਈ ਪੰਥੀ ਹੈ। ਕਾਮਾਦਿਕ ਵਿਚਾਰਾਂ ਤੋਂ ਮਨ ਨੂੰ ਜਿੱਤ ਲੈਣਾ ਜਗਤ ਵਿੱਚ ਜਿੱਤ ਪ੍ਰਾਪਤ ਕਰ ਲੈਣ ਦੇ ਬਰਾਬਰ ਹੈ। ਸੰਸਾਰ ਨੂੰ ਕਿਸੇ ਹੋਰ ਜੁਗਤੀ ਜਾਂ ਭੇਖ ਧਾਰਨ ਕਰ ਲੈਣ ਨਾਲ ਨਹੀਂ ਜਿੱਤਿਆ ਜਾ ਸਕਦਾ। ਨਮਸਕਾਰ ਹੈ ਸਿਰਫ ਉਸ ਸਰਗੁਣ ਸਰੂਪ ਨਿਰੰਕਾਰ ਨੂੰ ਨਮਸਕਾਰ ਹੈ, ਜਿਹੜਾ ਸਭ ਦਾ ਮੁੱਢ, ਰੰਗ ਰਹਿਤ, ਪਾਵਨ ਸਰੂਪ, ਆਦਿ ਰਹਿਤ, ਅਵਿਨਾਸ਼ੀ ਅਤੇ ਹਰ ਯੁੱਗ ਵਿੱਚ ਇੱਕ ਰੂਪ ਰਹਿਣ ਵਾਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।